ਜਦੋਂ ਗੱਲ ਖਾਲਸਾਈ ਖੇਡਾਂ ਅਤੇ ਸ਼ਸਤਰ ਵਿੱਦਿਆ ਦੀ ਹੁੰਦੀ ਹੈ ਤਾਂ ਪ੍ਰਮੁੱਖ ਨਾਂ ਉੱਭਰ ਕੇ ਸਾਹਮਣੇ ਆਉਂਦਾ ਹੈ ਗਤਕਾ। ਅਤੇ ਅੱਜ ਦਾ ਦਿਨ ਯਾਨੀ ਕਿ ਇੱਕੀ ਜੂਨ ਦਾ ਦਿਨ ਸਿੱਖ ਜਥੇਬੰਦੀਆਂ ਵੱਲੋਂ ਕੌਮਾਂਤਰੀ ਗਤਕਾ ਦਿਵਸ ਵਜੋਂ ਮਨਾਉਣ ਦਾ ਰੁਝਾਨ ਵੀ ਸ਼ੁਰੂ ਹੋਇਆ ਹੈ। ਗਤਕਾ ਉਹ ਮੁਹਾਰਤ ਜਿਸ ਦੀ ਅੱਜ ਪੰਜਾਬ ਅਤੇ ਦੇਸ਼ ਤੋਂ ਬਾਹਰ ਦੁਨੀਆ ਪੱਧਰ ਉੱਤੇ ਗੱਲ ਵੀ ਹੁੰਦੀ ਹੈ ਅਤੇ ਚਰਚਾ ਵੀ ਹੁੰਦੀ ਹੈ। ਦੇਸ਼ਾਂ ਵਿਦੇਸ਼ਾਂ ਤੱਕ ਗਤਕੇ ਦੇ ਜੌਹਰ ਵਿਖਾਏ ਜਾ ਰਹੇ ਨੇ ਅਤੇ ਕਈ ਵਿਦੇਸ਼ੀ ਟੈਲੀਵਿਜ਼ਨ ਮੁਕਾਬਲਿਆਂ ਵਿੱਚ ਵੀ ਗਤਕੇ ਦੇ ਜੌਹਰ ਆਮ ਹੀ ਹੁਣ ਵੇਖੇ ਜਾ ਸਕਦੇ ਨੇ। ਸੋ ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਜਾਣਦੇ ਹਾਂ ਸਿੱਖ ਕੌਮ ਦੇ ਰਵਾਇਤੀ ਗਤਕੇ ਦੇ ਇਸ ਜੌਹਰ ਬਾਰੇ। ਗਤਕਾ ਨਾ ਸਿਰਫ ਸਿੱਖ ਕੌਮ ਦੀ ਇੱਕ ਸਰੀਰਕ ਬਲਕਿ ਇੱਕ ਰੂਹਾਨੀ ਖੇਡ ਵੀ ਹੈ। ਗਤਕਾ ਇਹਨਾਂ ਗੁਣਾਂ ਕਰਕੇ ਹੀ ਦੁਨੀਆ ਭਰ ਵਿੱਚ ਮਕਬੂਲ ਹੋ ਰਿਹਾ ਹੈ। ਜੇਕਰ ਗਤਕੇ ਦੇ ਇਤਿਹਾਸ ਉੱਪਰ ਨਜ਼ਰ ਪਾਈ ਜਾਵੇ ਤਾਂ ਜਿੱਥੇ ਸ਼ੁਰੂਆਤ ਵਿੱਚ ਸਿੱਖ ਗੁਰੂ ਸਾਹਿਬਾਨ ਨੇ ਅਧਿਆਤਮ, ਧਿਆਨ ਅਤੇ ਸਿਮਰਨ ਨੂੰ ਮੁੱਖ ਰੱਖਿਆ ਅਤੇ ਦੁਨੀਆ ਨੂੰ ਇੱਕ ਨਵਾਂ ਰੂਹਾਨੀ ਸੰਦੇਸ਼ ਦਿੱਤਾ, ਉੱਥੇ ਹੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸ਼ਸਤਰ ਵਿੱਦਿਆ ਦਾ ਆਗਾਜ਼ ਕੀਤਾ। ਵੱਖ-ਵੱਖ ਇਤਿਹਾਸਕਾਰ ਇਹ ਦੱਸਦੇ ਨੇ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਜਦੋਂ ਸਿੱਖ ਕੌਮ ਨੂੰ ਸ਼ਸਤਰ ਵਿੱਦਿਆ ਅਤੇ ਹਕੂਮਤ ਦੇ ਖਿਲਾਫ ਟਾਕਰੇ ਲਈ ਜਦੋਂ ਤਿਆਰ ਕੀਤਾ ਗਿਆ ਤਾਂ ਉਸ ਵੇਲੇ ਗਤਕੇ ਦੀ ਸਿਖਲਾਈ ਸ਼ੁਰੂ ਹੋਈ। ਅਜਿਹੇ ਹਵਾਲੇ ਮਿਲਦੇ ਨੇ ਕਿ ਸਿੱਖ ਕੌਮ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਗਤਕੇ ਦੀ ਸਿਖਲਾਈ ਵੀ ਦਿੱਤੀ ਜਾਂਦੀ ਅਤੇ ਮੁਕਾਬਲੇ ਵੀ ਕਰਵਾਏ ਜਾਂਦੇ। ਦਸਵੇਂ ਪਾਤਸ਼ਾਹ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਗਤਕੇ ਦੀ ਕਲਾ ਇੱਕ ਨਵੇਂ ਰੂਪ ਵਿੱਚ ਨਿਖਰ ਕੇ ਸਾਹਮਣੇ ਆਈ, ਕਿਉਂਕਿ ਉਸ ਵੇਲੇ ਜ਼ੁਲਮ ਹੱਦ ਤੋਂ ਪਾਰ ਹੋ ਰਿਹਾ ਸੀ ਅਤੇ ਉਸ ਨੂੰ ਰੋਕਣ ਲਈ ਤਕੜੇ ਸੰਘਰਸ਼ ਦੀ ਲੋੜ ਹੈ। ਇਸ ਲਈ ਗੁਰੂ ਸਾਹਿਬ ਨੇ ਜ਼ਾਲਮ ਨਾਲ ਸਿੱਧੀ ਟੱਕਰ ਲਈ ਅਤੇ ਖਾਲਸਾ ਪੰਥ ਨੂੰ ਸ਼ਸਤਰਧਾਰੀ ਹੋਣ ਲਈ ਵੀ ਪ੍ਰੇਰਿਆ। ਗੁਰੂ ਸਾਹਿਬ ਨੇ ਜਦੋਂ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਵਰਗੀਆਂ ਜੰਗੀ ਖੇਡਾਂ ਸ਼ੁਰੂ ਕਰਵਾਈਆਂ ਤਾਂ ਉਸ ਸਮੇਂ ਗਤਕੇ ਨੂੰ ਪ੍ਰਮੁੱਖਤਾ ਵੱਡੇ ਪੱਧਰ ਉੱਤੇ ਦਿੱਤੀ ਗਈ। ਨਾਲ ਦੀ ਨਾਲ ਗੁਰੂ ਸਾਹਿਬ ਨੇ ਗਤਕੇ ਦੇ ਨਾਲ ਕੁਝ ਅਸੂਲ ਵੀ ਬਣਾਏ, ਜਿਵੇਂ ਕਿ ਪਿੱਠ ਵਿਖਾ ਕੇ ਹਾਰ ਕੇ ਦੌੜੇ ਜਾਂਦੇ ਕਿਸੇ ਵਿਅਕਤੀ, ਨਿਹੱਥੇ, ਡਿੱਗੇ ਹੋਏ, ਜ਼ਖਮੀ, ਬੱਚੇ, ਬਿਰਧ ਅਤੇ ਔਰਤ ਉੱਤੇ ਬਿਲਕੁਲ ਵਾਰ ਨਹੀਂ ਕਰਨਾ। ਅਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਨਾਲ ਕੁਝ ਜ਼ਿੰਮੇਵਾਰੀਆਂ ਵੀ ਕੌਮ ਨੂੰ ਦਿੱਤੀਆਂ। ਜਦਕਿ ਇੱਕ ਅਸੂਲ ਹਮੇਸ਼ਾ ਨਾਲ ਰਿਹਾ ਕਿ ਜ਼ਾਲਮ ਦੇ ਖਿਲਾਫ ਅਤੇ ਜ਼ੁਲਮ ਦਾ ਡਟ ਕੇ ਟਾਕਰਾ ਕਰਨਾ ਹੈ।
ਜਦੋਂ ਗਤਕਾ ਖੇਡਿਆ ਜਾਂਦਾ ਜਾਂ ਇਸ ਦੇ ਜੌਹਰ ਵਿਖਾਏ ਜਾਂਦੇ ਨੇ, ਤਾਂ ਉਸ ਵੇਲੇ ਰਫ਼ਤਾਰ, ਸ਼ਸਤਰ ਦੇ ਪੈਂਤਰੇ ਨਾਲ ਤਾਲਮੇਲ ਅਤੇ ਰੋਕਣ ਜਾਂ ਹਮਲੇ ਦਾ ਸਾਹਮਣਾ ਕਰਨ ਵੇਲੇ ਸਹੀ ਸਮੇਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਵੀ ਪਤਾ ਲੱਗਦਾ ਹੈ ਕਿ ਗਤਕਾ ਮਨੁੱਖ ਨੂੰ ਆਪਣੇ ਗੁੱਸੇ ਉੱਤੇ ਕਾਬੂ ਪਾਉਣ ਦੀ ਜਾਂਚ ਵੀ ਸਿਖਾਉਂਦਾ ਹੈ ਅਤੇ ਜੰਗ ਦੇ ਮੈਦਾਨ ਵਿੱਚ ਵੀ ਸਿੱਖ ਅਡੋਲ ਰਹਿੰਦਾ ਅਤੇ ਵੈਰੀ ਨਾਲ ਵੀ ਛਲ, ਕਪਟ ਅਤੇ ਧੋਖਾ ਨਹੀਂ ਕਰਦਾ ਅਤੇ ਸਹੀ ਮਾਇਨਿਆਂ ਵਿੱਚ ਅਜਿਹੇ ਯੋਧੇ ਨੂੰ ਹੀ ਖਾਲਸੇ ਦਾ ਰੁਤਬਾ ਮਿਲਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੋਏ ਹੁਕਮਨਾਮੇ ਵਿੱਚ ਲਿਖਿਆ ਗਿਆ ਹੈ ਕਿ ਗਤਕਾ ਕੇਵਲ ਅਤੇ ਕੇਵਲ ਬਾਣੀ ਅਤੇ ਬਾਣੇ ਦੇ ਧਾਰਨੀ ਸਿੱਖ ਗੁਰਸਿੱਖ ਹੀ ਖੇਡ ਸਕਦੇ ਨੇ, ਉਹਨਾਂ ਦਾ ਪਹਿਲਾ ਹੱਕ ਬਣਦਾ ਹੈ ਅਤੇ ਇਸ ਖੇਤਰ ਵਿੱਚ ਆਉਣ ਵਾਲਾ ਅੰਮ੍ਰਿਤਧਾਰੀ ਹੀ ਚਾਹੀਦਾ। ਇਸੇ ਦਾ ਸਿੱਟਾ ਸੀ ਕਿ ਗੁਰੂ ਸਾਹਿਬਾਨ ਦੇ ਸਮੇਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ, ਸਿੱਖ ਰਾਜ ਅਤੇ ਵੱਖ-ਵੱਖ ਮਿਸਲਾਂ ਦੇ ਸਮੇਂ ਵੀ ਗਤਕੇ ਨੂੰ ਬਹੁਤ ਵੱਡੇ ਪੱਧਰ ਉੱਤੇ ਪ੍ਰਮੁੱਖਤਾ ਦਿੱਤੀ ਗਈ ਤੇ ਗਤਕੇ ਦੀ ਵਰਤੋਂ ਹੋਣ ਦੀਆਂ ਵੀ ਅਣਗਿਣਤ ਮਿਸਾਲਾਂ ਸਾਹਮਣੇ ਆਉਂਦੀਆਂ ਨੇ। ਉਦੋਂ ਤੋਂ ਸ਼ੁਰੂ ਹੋਈ ਗਤਕੇ ਦੀ ਇਹ ਜੰਗੀ ਪਰੰਪਰਾ ਅੱਜ ਵੀ ਕਾਇਮ ਹੈ ਅਤੇ ਦੁਨੀਆ ਪੱਧਰ ਉੱਤੇ ਇਸ ਦੀ ਨਵੀਂ ਪਛਾਣ ਬਣ ਰਹੀ ਹੈ। ਅੱਜ ਦੇ ਸਮੇਂ ਵਿੱਚ ਕਾਫੀ ਸਿੱਖ ਨੌਜਵਾਨ ਗਤਕੇ ਲਈ ਅੱਗੇ ਆ ਰਹੇ ਨੇ ਅਤੇ ਵੱਖ-ਵੱਖ ਥਾਈਂ ਸਜਾਏ ਜਾਂਦੇ ਨਗਰ ਕੀਰਤਨਾਂ ਤੇ ਗੁਰਮਤਿ ਸਮਾਗਮਾਂ ਦੇ ਨਾਲ-ਨਾਲ ਗਤਕੇ ਦੇ ਅਖਾੜੇ ਵੀ ਲੱਗਦੇ ਨੇ। ਇਸੇ ਤਰ੍ਹਾਂ ਦੁਨੀਆ ਭਰ ਦੇ ਵਿਸ਼ਵ ਮੀਡੀਆ ਵਿੱਚ ਵੀ ਗੱਤਕਾ ਦੀ ਖੇਡ ਨੂੰ ਹੁਣ ਕਾਫੀ ਮਾਣ ਸਤਿਕਾਰ ਅਤੇ ਵਿਸ਼ਵ ਪੱਧਰੀ ਪਛਾਣ ਮਿਲ ਰਹੀ ਹੈ। ਆਉਂਦੇ ਦਿਨਾਂ ਦੌਰਾਨ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਉੱਤੇ ਗੱਤਕੇ ਦੇ ਅਲੌਕਿਕ ਜੌਹਰ ਵਿਖਾਏ ਜਾਂਦੇ ਨੇ ਅਤੇ ਗੱਤਕੇ ਦਾ ਅਸਲ ਸਰੂਪ ਉਥੋਂ ਵੀ ਦੁਨੀਆ ਨੂੰ ਵੇਖਣ ਨੂੰ ਮਿਲਦਾ।